Doctor Pragya Jain IPS SSP Faridkot ਵੱਲੋਂ ਸਾਡੇ ਸਾਰੇ ਜ਼ਿਲ੍ਹੇ ਦੀ ਪੁਲਿਸ ਨੂੰ ਸਖਤ ਹਦਾਇਤਾਂ ਨੇ ਵੀ ਜ਼ਿਲ੍ਹਾ ਫਰੀਦਕੋਟ ਅੰਦਰ ਕੋਈ ਵੀ ਨਸ਼ਾ ਤਸਕਰ ਜਾਂ ਕੋਈ ਲੁੱਟ ਖੋਹ ਕਰਨ ਵਾਲਾ ਬੰਦਾ ਆਪਰੇਟ ਨਹੀਂ ਕਰਨਾ ਚਾਹੀਦਾ। ਇਸੇ ਲੜੀ ਦੇ ਤਹਿਤ ਕੱਲ੍ਹ ਸਾਡੇ ਐਸਆਈ ਦਰਸ਼ਨ ਸਿੰਘ, ਇੰਚਾਰਜ ਸੀਆਈਏ ਜੈਤੋ ਸਮੇਤ ਪੁਲਿਸ ਪਾਰਟੀ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਤੋਂ ਚਹਿਲ ਰੋਡ ਨੂੰ ਆ ਰਹੇ, ਫਾਟਕ ਨੂੰ ਆ ਰਹੇ ਸੀ। ਤਾਂ ਜਿਹੜਾ ਰਾਜਾ ਮਾਈਨਰ ਪਾਸ ਪੁੱਜੇ ਤਾਂ ਖੱਬੇ ਹੱਥ ਇੱਕ ਚਿੱਟੇ ਰੰਗ ਦੀ i20 car number HR 24P 5008 ਖੜ੍ਹੀ ਸੀ। ਇਹਨਾਂ ਨੇ ਸ਼ੱਕ ਦੇ ਆਧਾਰ ਤੇ ਉਹਦੀ ਜਦੋਂ ਚੈਕਿੰਗ ਕੀਤੀ ਤਾਂ ਉਹਦਾ ਡਰਾਈਵਰ ਸੀਗਾ ਨਿਰਮਲ ਸਿੰਘ ਇਲਿਸ ਨਿੰਮਾ, ਪੁੱਤਰ ਪਰਮਜੀਤ ਸਿੰਘ, ਵਾਸੀ ਡੋਗਰ ਬਸਤੀ, ਗਲੀ ਨੰਬਰ 9, ਫਰੀਦਕੋਟ। ਜਦੋਂ ਉਹਦੀ ਸਰਚ ਕੀਤੀ ਤਾਂ ਉਹਦੇ ਸਰਚ ਕਰਨ ਤੋਂ ਬਾਅਦ ਉਹਦੇ ਤੋਂ 166 ਗ੍ਰਾਮ ਹੈਰੋਇਨ ਬਰਾਮਦ ਹੋਈ, ਜਿਹਦੇ ਸੰਬੰਧ ਮੁਕੱਦਮਾ ਨੰਬਰ 6 ਮਿਤੀ 3/1/26 ਅੰਡਰ ਸੈਕਸ਼ਨ NDPS act ਥਾਣਾ ਸਿਟੀ ਫਰੀਦਕੋਟ ਦਾ ਰਜਿਸਟਰ ਕੀਤਾ ਜਾ ਚੁੱਕਾ ਹੈ। ਦੋਸ਼ੀ ਨੂੰ ਕੋਰਟ 'ਚ ਪੇਸ਼ ਕਰਕੇ ਉਹਦਾ ਰਿਮਾਂਡ ਹਾਸਲ ਕਰਨ ਤੋਂ ਬਾਅਦ ਉਹਦੇ ਬੈਕਵਰਡ ਤੇ ਫਾਰਵਰਡ ਲਿੰਕ ਖੰਗਾਲੇ ਜਾਣਗੇ।
ਇਹਦਾ ਪ੍ਰੋਫਾਈਲ ਕੀ ਸੀ ਉਹਦਾ?
ਇਹ ਫਸਟ ਪਹਿਲੀ ਵਾਰੀ ਪਰਚਾ ਆਇਆ ਦਰਜ ਤੇ, ਪਹਿਲਾਂ ਦਿਹਾੜੀ ਮਜ਼ਦੂਰੀ ਕਰਦਾ ਸੀ, ਲਾਲਚ ਵਸ ਪੈ ਕੇ ਨੇ ਕੋਈ ਗਲਤ ਪਾਸੇ ਲੱਗ ਗਿਆ।